ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ canada ਦੀ ਧਰਤੀ ਤੋਂ, ਜਿੱਥੇ ਤਹਿਸੀਲ ਅਜਨਾਲਾ ਦੇ ਦੋ ਵੱਖ-ਵੱਖ ਪਿੰਡਾਂ ਦੇ ਨੌਜਵਾਨ canada ਗਏ ਹੋਏ ਸਨ। ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਦੇ ਚਲਦੇ ਇੱਕ ਨੌਜਵਾਨ ਇਸ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ, ਜਦਕਿ ਇੱਕ ਨੌਜਵਾਨ ਜੋ ਜ਼ਖਮੀ ਹੋ ਗਿਆ, ਉਸ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਦੱਸਣਾ ਬਣਦਾ ਹੈ ਕਿ ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਸੀ ਕਿ ਉਹਨਾਂ ਦੀ ਪੁੱਤਰ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਿਆ ਜਾਵੇ, ਤਾਂ ਜੋ punjab ਰਹਿੰਦਾ ਪਰਿਵਾਰ ਪੁੱਤਰ ਦਾ ਮੂੰਹ ਆਖਰੀ ਵਾਰ ਵੇਖ ਸਕੇ, ਜਿਸ ਤੋਂ ਬਾਅਦ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਿਆ ਗਿਆ। ਤੁਸੀਂ ਵੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿ ਪਰਿਵਾਰਕ ਮੈਂਬਰਾਂ ਵਿੱਚ ਕਿਸ ਤਰ੍ਹਾਂ ਦਾ ਸੋਗ ਦਾ ਆਲਮ ਹੈ, ਜਦ ਪੁੱਤਰ ਦੀ ਮ੍ਰਿਤਕ ਦੇਹ ਇੱਦਾਂ ਭਾਰਤ ਪਹੁੰਚੀ ਹੋਵੇ। ਹਰ ਕਿਸੇ ਦੀਆਂ ਅੱਖਾਂ ਨਮ ਨੇ ਇਸ ਬੇਹੱਦ ਗਮਗੀਨ ਮਾਹੌਲ ਵਿੱਚ। ਬੇਹੱਦ ਨਮ ਅੱਖਾਂ ਨਾਲ ਪੁੱਤਰ ਨੂੰ ਅੰਤਿਮ ਵਿਦਾਇਗੀ ਦਿੱਤੀ ਜਾਂਦੀ ਹੈ।
ਬੱਚਾ ਉੱਥੇ canada ਦੇ ਵਿੱਚ ਗੁਜ਼ਰ ਗਿਆ ਸੀ, ਐਕਸੀਡੈਂਟ ਹੋ ਗਏ ਅਤੇ ਉਹਨਾਂ ਨੂੰ ਇਹ ਜਿਹੜਾ ਵਿਛੋੜਾ ਸਾਰੇ ਟੱਬਰ ਨੂੰ ਬਹੁਤ ਵੱਡਾ ਵਿਛੋੜਾ ਸੀ ਅਤੇ ਇਸ ਵਿਛੋੜੇ ਦੇ ਵਿੱਚ ਆਣ ਕੇ ਬੜਾ ਸਾਰੀ ਸੰਗਤ ਵੇਖ ਰਹੀ ਆ ਕਿ ਕਿੰਨਾ ਵਿਰਲਾਪ ਕਰਦੇ ਰਹੇ ਸਾਰੀ ਦਿਹਾੜੀ। ਇਹਦੇ ਵਿੱਚ ਸ ਤੁਹਾਡੀ ਟੀਮ ਨੇ, ਆਪਣਾ ਚੈਨਲ ਵਾਲਿਆਂ ਨੇ, ਸਰਕਾਰ ਨੇ ਅਤੇ ਸਾਰੇ ਭੈਣ ਭਰਾਵਾਂ ਨੇ ਬੜੀ ਮਦਦ ਕੀਤੀ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਇੱਥੇ ਆਣ ਕੇ ਇਹ ਕੰਮ ਚੁੱਕਿਆ ਅਤੇ ਇਹ ਜਿਹੜੀ ਇਹਦੀ ਬਾਡੀ ਸੀ ਇਹ ਇੱਥੇ ਸਾਡੇ ਦਰਸ਼ਨਾਂ ਵਾਸਤੇ ਆ ਗਈ। ਸਾਰੇ ਪਰਿਵਾਰ ਨੇ ਦਰਸ਼ਨ ਕੀਤੇ ਆ। ਦੁੱਖ ਤਾਂ ਇਹਦੇ ਨਾਲ ਦਾ ਹੋਰ ਕੋਈ ਹੈ ਨਹੀਂ, ਕਿਉਂਕਿ ਦੁੱਖ ਬਹੁਤ ਵੱਡਾ ਹੈ। ਉਹਦੇ ਮਾਂ ਪਿਓ ਨੂੰ, ਪਰਿਵਾਰ ਨੂੰ, ਭੈਣਾਂ ਭਰਾਵਾਂ ਨੂੰ, ਸੱਜਣਾ ਮਿੱਤਰਾਂ ਨੂੰ, ਸਾਰਿਆਂ ਨੂੰ ਬੜਾ ਦੁੱਖ ਆ ਅਤੇ ਇਹ ਦੁੱਖ ਬਰਦਾਸ਼ਤ ਹੋਣ ਵਾਲਾ ਤਾਂ ਨਹੀਂ, ਪਰ ਚਲੋ ਕੁਝ ਨਾ ਕੁਝ ਫਿਰ ਵੀ ਆ। ਕਈ ਵਾਰਾਂ ਵੇਖੀਦਾ ਲੋਕ ਬਾਹਰ ਦੇ ਮੁਲਕਾਂ 'ਚ ਰੁਲਦੇ ਰਹਿੰਦੇ ਆ, ਕੋਈ ਪੁੱਛਦਾ ਨਹੀਂ ਉਹਨਾਂ ਨੂੰ ਅਤੇ ਉਹਨਾਂ ਦੀ ਬੜੀ ਇੱਕ ਵੱਡੀ ਘਾਟ ਬਣ ਜਾਂਦੀ ਆ। ਔਰ ਤੁਹਾਡਾ ਇਹ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਹਾਂ ਇਹ ਮਿਹਨਤ ਕਰਕੇ ਅਤੇ ਸਾਨੂੰ ਸਾਰਿਆਂ ਨੂੰ।
ਕਿੰਨੇ ਕਿੰਨੇ ਭੈਣ ਭਰਾ ਇਕਲੌਤਾ ਸੀ?
ਇਹ ਇਕਲੌਤਾ ਜੀ, ਇੱਕ ਪਹਿਲਾਂ ਇਹਦਾ ਭਰਾ ਗੁਜ਼ਰ ਗਿਆ ਸੀ, ਉਹ ਉਹ ਵੀ ਐਕਸੀਡੈਂਟ ਹੋ ਕੇ ਗੁਜ਼ਰ ਗਿਆ ਸੀ ਅਤੇ ਇਹ ਵੀ ਐਕਸੀਡੈਂਟ ਹੋ ਕੇ ਗੁਜ਼ਰ ਗਿਆ। ਬੜਾ ਵੱਡਾ ਨੁਕਸਾਨ ਹੋਇਆ ਮਾਂ ਪਿਓ ਨੂੰ, ਨਾ ਪੂਰਾ ਪੈਣ ਹੋਣ ਵਾਲਾ ਘਾਟਾ ਪਿਆ ਆ। ਔਰ ਇਹ ਜਿਹੜੇ ਦੁੱਖ ਨੇ ਮਹਾਰਾਜ ਕਿਸੇ ਨੂੰ ਲਾਵੇ ਨਾ, ਇਹ ਬਹੁਤ ਵੱਡਾ ਦੁੱਖ ਆ, ਨਾ ਬਰਦਾਸ਼ਤ ਕਰਨ ਵਾਲਾ ਸਾਰੇ ਭੈਣਾਂ ਭਰਾਵਾਂ ਦੇ। ਪਰ ਆਪਾਂ ਕੁਝ ਨਹੀਂ ਕਰ ਸਕਦੇ ਕੁਦਰਤ ਨਾਲ, ਕਿਉਂਕਿ ਕੁਦਰਤ ਦੀ ਰੀਤੀ ਆ ਜਿਹਨੂੰ ਕੋਈ ਮੋੜ ਨਹੀਂ ਸਕਦਾ। ਇਸ ਸੰਸਾਰ ਵਿੱਚ ਇਹ ਕਦੀ ਨਹੀਂ ਕਿਸੇ ਮੋੜਿਆ। ਬੜੇ ਬੜੇ ਪੀਰ, ਪੈਗੰਬਰ, ਗੁਰੂ, ਯੋਧੇ, ਸੂਰਮੇ, ਦਾਤੇ ਇਸ ਸੰਸਾਰ ਤੋਂ ਚਲੇ ਗਏ ਆ। ਪਹਿਲਾਂ ਵੀ ਆਪਾਂ ਸਾਰਾ ਕੁਝ ਵੇਖਿਆ, ਪਰ ਇਹ ਜਿਹੜਾ ਦੁੱਖ ਆ, ਇਹ ਛੋਟੀ ਉਮਰ ਦਾ, ਜਵਾਨੀ ਬਾਰੇ ਦਾ, ਇਹ ਬਹੁਤ ਵੱਡਾ ਦੁੱਖ ਆ ਔਰ ਇਹ ਨਾ ਨਾ ਬਰਦਾਸ਼ਤ ਕਰਨ ਦੇ ਕਾਬਲ ਆ, ਪਰ ਕਰ ਕੁਝ ਨਹੀਂ ਹੀ ਸਕਦੇ, ਕਿਉਂਕਿ ਪਰਮੇਸ਼ਰ ਅਗਾੜੀ ਤੇ ਭਾਣਾ ਹੀ ਮੰਨਣਾ ਪੈਂਦਾ। ਇਸ ਵਾਸਤੇ ਮਹਾਰਾਜ ਦੇ ਅਗਾੜੀ ਹੱਥ ਹੀ ਜੋੜਨੇ ਚਾਹੀਦੇ ਸੱਚੇ ਪਾਤਸ਼ਾਹ ਦੇ ਕਿ ਸਾਡੇ ਸਾਰਿਆਂ 'ਤੇ ਗੁਰੂ ਕਿਰਪਾ ਕਰੇ, ਇਹੋ ਜਿਹੇ ਦੁੱਖ ਕਿਸੇ ਨੂੰ ਲਾਵੇ ਨਾ। ਪਰ ਇਹਨੂੰ ਇਹਦੇ ਤੋਂ ਬਗੈਰ ਆਪਾਂ ਕਰ ਵੀ ਕੁਝ ਨਹੀਂ ਸਕਦੇ, ਕੀ ਕਰਾਂਗੇ, ਕੁਛ ਨਹੀਂ ਕਰ ਸਕਦੇ। ਸੋ ਇਸ ਵਾਸਤੇ ਇਹ ਆ ਵੀ ਆਪਾਂ ਨੂੰ ਸਾਰਿਆਂ ਨੂੰ ਉਹਦੇ ਭਾਣੇ ਨੂੰ ਮੰਨਣਾ ਚਾਹੀਦਾ ਭਾਣੇ ਨੂੰ ਮੰਨ ਕੇ ਉਹਦੇ ਉਹਦੇ ਕੋਲ ਹੀ ਹੱਥ ਜੋੜਨੇ ਚਾਹੀਦੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਜਿਹੜੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰੱਖੇ ਤੇ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਤ ਹੋਈ ਜੀ ਸਾਰੀ?
ਮਨਜੀਤ ਕੌਰ।
ਕੀ ਗੱਲਬਾਤ ਹੋਈ ਜੀ ਸਾਰੀ?
ਗੱਲਬਾਤ ਭਾਜੀ ਕੋਈ ਨਹੀਂ ਹੋਈ, ਇਹਨਾਂ ਫੋਨ ਹੀ ਆਇਆ ਵਾ ਤੇ ਇਹਨਾਂ ਮੈਨੂੰ ਦੱਸਿਆ ਨਹੀਂ, ਮੈਂ ਜਾਣ ਨਹੀਂ ਸੀ ਦੇਣੇ ਨਹੀਂ ਤੇ।
ਇਹ ਤਾਂ ਦੋਨੋਂ ਪੁੱਤ ਸੀ ਤੁਹਾਡੇ?
ਨਹੀਂ, ਚਾਰ ਪੋਤੇ ਮੇਰੇ।
ਅੱਛਾ ਜੀ।
ਹਾਂਜੀ, ਇਹ ਦੋਵੇਂ।
ਇਹ ਦੋਵੇਂ ਹੀ ਆ। ਇਹ ਇਹਨਾਂ ਕੀ ਕੀ ਨਾਂ ਸੀ ਇਹਨਾਂ ਦੇ?
ਇੱਕ ਦੇ ਨਾਲ ਗੁਰਦੀਪ ਆ, ਸਿੱਧਾ ਨਾਂ ਗੁਰਦੀਪ ਆ, ਪੱਪੂ ਪੱਪੂ ਆਪਾਂ ਜ਼ਿਆਦਾ ਆਨੇ ਆ।
ਦੂਜੇ ਦਾ?
ਦੂਜੇ ਦੇ ਨਾਲ ਗੁਰਪ੍ਰੀਤ। ਹਾਏ ਹਾਏ।
ਤਾਂ ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਦਿਨੇ ਪਤਾ ਲੱਗਾ।
ਤੇ ਕੀ ਕਰਨ ਕੀ ਗਏ ਸੀ ਇਹ?
ਭਾਜੀ ਮਟਕੇ ਲੜਾਈ ਸੀ।
ਹਾਂਜੀ।
ਲੜਾਈ ਤੇ ਘਰੋਂ ਗਏ ਆ।
ਅੱਛਾ ਜੀ।
ਇਹਨਾਂ ਨੂੰ ਐਡਾ ਕੁ ਦਸਤਾ ਫੜਿਆ, ਮੈਂ ਦਸਤਾ ਵੀ ਨਹੀਂ ਲਿਆਉਣ ਦਿੱਤਾ। ਮੈਂ ਕਿਹਾ ਇਸ ਰੰਗ ਦੇ ਰਾਹ 'ਚ ਲਟੇਰੇ ਪੈ ਗਏ ਤੇ ਦਸਤਾ ਵੇਖ ਕੇ ਜ਼ਿਆਦਾ ਹੋ ਜ਼ਿਆਦਾ ਕਰਨ ਵੇ ਨਾ ਖੜ ਪੱਪੂ। ਮੈਂ ਕਿਹਾ ਦਸਤਾ, ਮੈਂ ਕਈ ਦਾ ਦਸਤਾ ਵੀ ਫੜ ਕੇ ਰੱਖ ਲਿਆ ਇਹਦੇ ਕੋਲ। ਹਾਏ ਹਾਏ।
ਤੇ ਗਏ ਕਿਹਦੇ ਕੋਲ ਸੀ ਇਹ?
ਭੈਣ ਆ ਮਟਕੇ, ਭੈਣ ਕੋ ਗਏ ਸੀ। ਹਾਏ ਹਾਏ
ਅੱਜ ਇਹਨਾਂ ਕੋ ਗਏ ਕੋਈ ਨਾਲੇ। ਕੀ ਤੁਹਾਨੂੰ ਸ਼ੱਕ ਹੈ ਕਿਸੇ ਤੇ?
ਹਾਏ। ਸ਼ੱਕ ਹੁਣ ਉਹਨਾਂ ਤੇ ਹੀ ਆ ਜਿਨ੍ਹਾਂ ਕੋ ਗਏ ਆ ਲੜਾਈ ਤੇ, ਜਿਨ੍ਹਾਂ ਦੇ ਨਾਲ ਲੜਾਈ ਸੀ।
ਹੂੰ ਹੂੰ ਕੀ
ਹਾਂਜੀ, ਉਹਨਾਂ ਦਾ ਨਾਮ ਦਾ ਨਹੀਂ ਮੈਨੂੰ ਪਤਾ। ਹਾਏ, ਮਟਕੇ ਦੇ ਆ।
ਕਿਹੜੇ ਪਿੰਡ ਦੇ ਨੇ?
ਹਾਏ ਹਾਏ।
ਮੰਗ ਕਰਦੇ ਹੋ?
ਮੰਗ ਇਹੋ ਹੀ ਹੁਣ ਇਹਨਾਂ ਦਾ ਨਿਬੇੜਨਾ ਨਿਬੇੜਨਾ ਚਾਹੀਦਾ ਵਾ, ਜੋ ਵੀ ਕੋਈ ਤੁਸੀਂ ਜੋ ਕਾਰਵਾਈ ਹੁੰਦੀ ਕਰੋ ਉਹਨਾਂ ਤੇ।
ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ canada ਦੀ ਧਰਤੀ ਤੋਂ, ਜਿੱਥੇ ਤਹਿਸੀਲ ਅਜਨਾਲਾ ਦੇ ਦੋ ਵੱਖ-ਵੱਖ ਪਿੰਡਾਂ ਦੇ ਨੌਜਵਾਨ canada ਗਏ ਹੋਏ ਸਨ। ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਦੇ ਚਲਦੇ ਇੱਕ ਨੌਜਵਾਨ ਇਸ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ, ਜਦਕਿ ਇੱਕ ਨੌਜਵਾਨ ਜੋ ਜ਼ਖਮੀ ਹੋ ਗਿਆ, ਉਸ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਦੱਸਣਾ ਬਣਦਾ ਹੈ ਕਿ ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਸੀ ਕਿ ਉਹਨਾਂ ਦੀ ਪੁੱਤਰ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਿਆ ਜਾਵੇ ਤਾਂ ਜੋ punjab ਰਹਿੰਦਾ ਪਰਿਵਾਰ ਪੁੱਤਰ ਦਾ ਮੂੰਹ ਆਖਰੀ ਵਾਰ ਵੇਖ ਸਕੇ, ਜਿਸ ਤੋਂ ਬਾਅਦ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਿਆ ਗਿਆ। ਤੁਸੀਂ ਵੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿ ਪਰਿਵਾਰਕ ਮੈਂਬਰਾਂ ਵਿੱਚ ਕਿਸ ਤਰ੍ਹਾਂ ਦਾ ਸੋਗ ਦਾ ਆਲਮ ਹੈ ਜਦ ਪੁੱਤਰ ਦੀ ਮ੍ਰਿਤਕ ਦੇਹ ਇੱਦਾਂ ਭਾਰਤ ਪਹੁੰਚੀ ਹੋਵੇ। ਹਰ ਕਿਸੇ ਦੀਆਂ ਅੱਖਾਂ ਨਮ ਨੇ ਇਸ ਬੇਹੱਦ ਗਮਗੀਨ ਮਾਹੌਲ ਵਿੱਚ। ਬੇਹੱਦ ਨਮ ਅੱਖਾਂ ਨਾਲ ਪੁੱਤਰ ਨੂੰ ਅੰਤਿਮ ਵਿਦਾਇਗੀ ਦਿੱਤੀ ਜਾਂਦੀ ਹੈ।
ਬੱਚਾ ਉੱਥੇ canada ਦੇ ਵਿੱਚ ਗੁਜ਼ਰ ਗਿਆ ਸੀ, ਐਕਸੀਡੈਂਟ ਹੋ ਗਏ ਤੇ ਉਹਨਾਂ ਨੂੰ ਇਹ ਜਿਹੜਾ ਵਿਛੋੜਾ ਸਾਰੇ ਟੱਬਰ ਨੂੰ ਬਹੁਤ ਵੱਡਾ ਵਿਛੋੜਾ ਸੀ ਤੇ ਇਸ ਵਿਛੋੜੇ ਦੇ ਵਿੱਚ ਆਣ ਕੇ ਬੜਾ ਸਾਰੀ ਸੰਗਤ ਵੇਖ ਰਹੀ ਆ ਕਿ ਕਿੰਨਾ ਵਿਰਲਾਪ ਕਰਦੇ ਰਹੇ ਸਾਰੀ ਦਿਹਾੜੀ। ਇਹਦੇ ਵਿੱਚ ਸ- ਤੁਹਾਡੀ ਟੀਮ ਨੇ ਆਪਣਾ ਚੈਨਲ ਵਾਲਿਆਂ ਨੇ, ਸਰਕਾਰ ਨੇ ਤੇ ਸਾਰੇ ਭੈਣ ਭਰਾਵਾਂ ਨੇ ਬੜੀ ਮਦਦ ਕੀਤੀ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਇੱਥੇ ਆਣ ਕੇ ਇਹ ਕੰਮ ਚੁੱਕਿਆ ਤੇ ਇਹ ਜਿਹੜੀ ਇਹਦੀ ਬਾਡੀ ਸੀ ਇਹ ਇੱਥੇ ਸਾਡੇ ਦਰਸ਼ਨਾਂ ਵਾਸਤੇ ਆ ਗਈ। ਸਾਰੇ ਪਰਿਵਾਰ ਨੇ ਦਰਸ਼ਨ ਕੀਤੇ ਆ। ਦੁੱਖ ਤੇ ਇਹਦੇ ਨਾਲ ਦਾ ਹੋਰ ਕੋਈ ਹੈ ਨਹੀਂ, ਕਿਉਂਕਿ ਦੁੱਖ ਬਹੁਤ ਵੱਡਾ ਹੈ। ਉਹਦੇ ਮਾਂ ਪਿਓ ਨੂੰ, ਪਰਿਵਾਰ ਨੂੰ, ਭੈਣਾਂ ਭਰਾਵਾਂ ਨੂੰ, ਸੱਜਣਾ ਮਿੱਤਰਾਂ ਨੂੰ, ਸਾਰਿਆਂ ਨੂੰ ਬੜਾ ਦੁੱਖ ਆ ਤੇ ਇਹ ਦੁੱਖ ਬਰਦਾਸ਼ਤ ਹੋਣ ਵਾਲਾ ਤੇ ਨਹੀਂ, ਪਰ ਚਲੋ ਕੁਝ ਨਾ ਕੁਝ ਫਿਰ ਵੀ ਆ। ਕਈ ਵਾਰਾਂ ਵੇਖੀਦਾ ਲੋਕ ਬਾਹਰ ਦੇ ਮੁਲਕਾਂ 'ਚ ਰੁਲਦੇ ਰਹਿੰਦੇ ਆ, ਕੋਈ ਪੁੱਛਦਾ ਨਹੀਂ ਉਹਨਾਂ ਨੂੰ ਤੇ ਉਹਨਾਂ ਦੀ ਬੜੀ ਇੱਕ ਵੱਡੀ ਘਾਟ ਬਣ ਜਾਂਦੀ ਆ। ਔਰ ਤੁਹਾਡਾ ਇਹ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਹਾਂ ਇਹ ਮਿਹਨਤ ਕਰਕੇ ਤੇ ਸਾਨੂੰ ਸਾਰਿਆਂ ਨੂੰ।
ਕਿੰਨੇ ਕਿੰਨੇ ਭੈਣ ਭਰਾ ਇਕਲੌਤਾ ਸੀ?
ਇਹ ਇਕਲੌਤਾ ਜੀ, ਇੱਕ ਪਹਿਲਾਂ ਇਹਦਾ ਭਰਾ ਗੁਜ਼ਰ ਗਿਆ ਸੀ, ਉਹ ਉਹ ਵੀ ਐਕਸੀਡੈਂਟ ਹੋ ਕੇ ਗੁਜ਼ਰ ਗਿਆ ਸੀ ਤੇ ਇਹ ਵੀ ਐਕਸੀਡੈਂਟ ਹੋ ਕੇ ਗੁਜ਼ਰ ਗਿਆ। ਬੜਾ ਵੱਡਾ ਨੁਕਸਾਨ ਹੋਇਆ ਮਾਂ ਪਿਓ ਨੂੰ, ਨਾ ਪੂਰਾ ਪੈਣ ਹੋਣ ਵਾਲਾ ਘਾਟਾ ਪਿਆ ਆ। ਔਰ ਇਹ ਜਿਹੜੇ ਦੁੱਖ ਨੇ ਮਹਾਰਾਜ ਕਿਸੇ ਨੂੰ ਲਾਵੇ ਨਾ, ਇਹ ਬਹੁਤ ਵੱਡਾ ਦੁੱਖ ਆ, ਨਾ ਬਰਦਾਸ਼ਤ ਕਰਨ ਵਾਲਾ ਸਾਰੇ ਭੈਣਾਂ ਭਰਾਵਾਂ ਦੇ। ਪਰ ਆਪਾਂ ਕੁਝ ਨਹੀਂ ਕਰ ਸਕਦੇ ਕੁਦਰਤ ਨਾਲ, ਕਿਉਂਕਿ ਕੁਦਰਤ ਦੀ ਰੀਤੀ ਆ ਜਿਹਨੂੰ ਕੋਈ ਮੋੜ ਨਹੀਂ ਸਕਦਾ। ਇਸ ਸੰਸਾਰ ਵਿੱਚ ਇਹ ਕਦੀ ਨਹੀਂ ਕਿਸੇ ਮੋੜਿਆ। ਬੜੇ ਬੜੇ ਪੀਰ, ਪੈਗੰਬਰ, ਗੁਰੂ, ਯੋਧੇ, ਸੂਰਮੇ, ਦਾਤੇ ਇਸ ਸੰਸਾਰ ਤੋਂ ਚਲੇ ਗਏ ਆ। ਪਹਿਲਾਂ ਵੀ ਆਪਾਂ ਸਾਰਾ ਕੁਝ ਵੇਖਿਆ, ਪਰ ਇਹ ਜਿਹੜਾ ਦੁੱਖ ਆ ਇਹ ਛੋਟੀ ਉਮਰ ਦਾ, ਜਵਾਨੀ ਬਾਰੇ ਦਾ, ਇਹ ਬਹੁਤ ਵੱਡਾ ਦੁੱਖ ਆ ਔਰ ਇਹ ਨਾ ਨਾ ਬਰਦਾਸ਼ਤ ਕਰਨ ਦੇ ਕਾਬਿਲ ਆ, ਪਰ ਕਰ ਕੁਝ ਨਹੀਂ ਹੀ ਸਕਦੇ ਕਿਉਂਕਿ ਪਰਮੇਸ਼ਰ ਗਾੜੀ ਤੇ ਭਾਣਾ ਹੀ ਮੰਨਣਾ ਪੈਂਦਾ।